Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਨਵਾਂ ਦਿਨ, ਨਵੀਂ Journey. ਮੈਂ ਹਾਂ Harjeet Singh. Austria to India road trip ਦੌਰਾਨ ਇਸ ਟਾਈਮ ਮੈਂ Pakistan ਦੇ ਵਿੱਚ ਹਾਂ। ਅੱਜ ਮੇਰਾ ਸੱਤਵਾਂ ਦਿਨ ਹੈ। ਅਸੀਂ ਐਕਸਪਲੋਰ ਕਰਨ ਆਏ ਹਾਂ Lahore ਸ਼ਹਿਰ ਨੂੰ ਤੇ ਇਸ ਟਾਈਮ ਅਸੀਂ ਪਹੁੰਚੇ ਹਾਂ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹਾਦਤ ਜਿੱਥੇ ਹੋਈ ਸੀ ਉਸ ਸਥਾਨ ਤੇ। ਤੇ ਮੇਰੇ ਨਾਲ ਨੇ ਵੀਰ ਭੁਪਿੰਦਰ ਸਿੰਘ ਜੀ, ਜੋ ਕਿ ਮੈਂ ਇੰਟਰੋਡਿਊਸ ਕਰਾਉਣਾ ਤੁਹਾਨੂੰ। ਜਿਹੜੇ ਵੀ ਸਾਡੇ ਗੁਰਦੁਆਰੇ ਨੇ, ਧਾਰਮਿਕ ਸਥਾਨ ਨੇ, ਉਹਨਾਂ ਦੇ ਅਸੀਂ ਦਰਸ਼ਨਦਾਰੇ ਕਰਨ ਲਈ ਆਏ ਹਾਂ। ਤੇ ਪਹਿਲੀ ਆਪਾਂ ਜਗ੍ਹਾ ਤੇ ਪਹੁੰਚੇ ਹਾਂ ਜਿੱਥੇ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ। ਉਹਦੇ ਬਾਰੇ ਜੋ ਕਿ ਭਾਈ ਸਾਹਿਬ ਜੀ ਨੇ ਇੱਕ ਡਾਕੂਮੈਂਟਰੀ ਵੀ ਬਣਾਈ ਆ, ਤੁਸੀਂ ਉਹ ਜਾ ਕੇ ਉਸ ਚੈਨਲ ਤੇ ਵੀ ਦੇਖ ਸਕਦੇ ਆ, ਕਿਉਂਕਿ ਇਹਨਾਂ ਨੇ ਡਿਟੇਲ ਦੇ ਵਿੱਚ ਉਹ ਡਾਕੂਮੈਂਟਰੀ ਬਣਾਈ ਆ। ਫਿਲਹਾਲ ਅੱਜ ਭਾਈ ਸਾਹਿਬ ਜੀ ਸਾਨੂੰ ਇਸ ਸਥਾਨ ਬਾਰੇ ਚਾਨਣਾ ਪਾਉਣਗੇ। ਹਾਂਜੀ ਭਾਈ ਸਾਹਿਬ।
ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਜਦੋਂ ਸ਼ਹਾਦਤ ਹੁੰਦੀ ਹੈ, ਉਸ ਤੋਂ ਪਹਿਲੇ ਉਹਨਾਂ ਨੂੰ ਇਸ ਸ਼ਹਿਰ ਦੇ ਵਿੱਚ ਬਹੁਤ ਸਾਰੇ ਤਸੀਹੇ ਦਿੱਤੇ ਜਾਂਦੇ ਨੇ। ਇੱਕ ਲਾਲ ਖੂਹੀ ਵੀ ਹੈ ਇੱਥੇ ਅੰਦਰੂਨ Lahore ਦੇ ਵਿੱਚ, ਔਰ ਦੱਸਿਆ ਜਾਂਦਾ ਹੈ ਕਿ ਕਿਲ੍ਹੇ ਦੇ ਅੰਦਰ, ਜੋ ਇਸ ਤੋਂ ਬਾਅਦ ਅਸੀਂ ਕਿਲ੍ਹਾ ਵੇਖਾਂਗੇ, ਉਹਦੇ ਅੰਦਰ ਵੀ ਇੱਕ ਜਗ੍ਹਾ ਹੈ ਸੀ ਜਿੱਥੇ ਉਹਨਾਂ ਨੂੰ ਤਸੀਹੇ ਦਿੱਤੇ ਗਏ ਸੀਗੇ। ਤਸੀਹੇ ਦੇ ਦੇਣ ਤੋਂ ਬਾਅਦ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੂੰ ਜਦੋਂ ਇੱਥੇ ਆਉਂਦੇ ਨੇ ਰਾਵੀ ਦੇ ਕੰਢੇ 'ਤੇ ਇਸ਼ਨਾਨ ਵਾਸਤੇ, ਅਤੇ ਕੁਛ ਲੋਕਾਂ ਦਾ ਇਹ ਖਿਆਲ ਹੈ ਕਿ ਇੱਥੇ ਇੱਕ ਪੁਰਾਣਾ ਖੂਹ ਹੁੰਦਾ ਸੀ ਜੋ ਹੁਣ ਬੇਸਮੈਂਟ ਦੇ ਵਿੱਚ ਹੈਗਾ। ਚੂੰਕਿ ਰਾਵੀ ਦੂਰ ਚਲਾ ਗਿਆ, ਸੋ ਪਾਣੀ ਵੀ ਉਹਦੇ ਅੰਦਰ ਆਲਮੋਸਟ ਹੁਣ ਖਤਮ ਹੋ ਚੁੱਕਿਆ। ਲੇਕਿਨ ਇਹ ਰਾਵੀ ਦਾ ਕੰਢਾ ਸੀ, ਇੱਥੇ ਹੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣਾ ਸਰੀਰ ਜਿਹੜਾ ਹੈ ਉਹ ਪਾਣੀ ਨੂੰ ਤਿਆਗ ਦਿੱਤਾ ਸੀ, ਪਾਣੀ 'ਚ ਆਪਣਾ ਸਰੀਰ ਛੱਡਿਆ ਸੀ ਅਤੇ ਇਹ ਕਿਨਾਰਾ ਸੀ। ਫਿਰ ਆਹਿਸਤਾ ਆਹਿਸਤਾ ਵਕਤਨ ਫਵਕਤਨ ਜਿਹੜੇ ਅਸਥਾਨ ਨੇ, ਦਰਬਾਰ ਨੇ, ਉਹ ਚੇਂਜ ਹੁੰਦੇ ਰਹੇ। ਪਹਿਲੇ ਛੋਟਾ ਜਿਹਾ ਸਥਾਨ ਹੈ ਜੋ ਆਪਾਂ ਅੰਦਰ ਪਹਿਲੇ ਆ ਜਾਓ ਉਹਦੇ ਦਰਸ਼ਨ ਕਰਦੇ ਔਰ ਨਾਲ ਦੇ ਨਾਲ ਜਿਹੜਾ ਹੈ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਹੀ ਜਿਹੜੀ ਗੁਰੂ ਰਾਮਦਾਸ ਜੀ ਮਹਾਰਾਜ ਦੀ ਵਿਉਂਤ ਸੀਗੀ, ਗੁਰੂ ਅਮਰਦਾਸ ਜੀ ਮਹਾਰਾਜ ਦੀ ਵਿਉਂਤ ਸੀਗੀ ਕਿ ਅੰਮ੍ਰਿਤਸਰ ਸ਼ਹਿਰ ਨੂੰ ਵਸਾਉਣਾ, ਉਹਨੂੰ ਮੁਕੰਮਲ ਕੀਤਾ।
ਹਾਂਜੀ।
ਔਰ ਉਸ ਤੋਂ ਬਾਅਦ ਇਹ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੀ ਬਹੁਤ ਵੱਡੀ ਦੇਣ ਹੈ ਸਿੱਖ ਧਰਮ ਨੂੰ। ਉਹਨਾਂ ਨੇ ਹੀ ਨਨਕਾਣਾ ਸਾਹਿਬ ਨੂੰ ਆ ਕੇ ਸਭ ਤੋਂ ਪਹਿਲੇ ਉਹਨਾਂ ਨੇ ਖੋਜ ਕੀਤੀ ਸੀ।
ਅੱਛਾ ਜੀ।
ਉਸ ਦੌਰ ਦੇ ਵਿੱਚ ਹੀ ਗੁਰਦੁਆਰਾ ਤੰਬੂ ਸਾਹਿਬ ਦਾ ਨਾਮ ਜਿਹੜਾ ਹੈ ਉਹ ਨਾਨਕਸਰ ਪਿਆ। ਉਹਨਾਂ ਨੇ ਕਾਫੀ ਖੋਜ ਕੀਤੀ ਔਰ ਉਹ ਉਹਨਾਂ ਦੀ ਖੋਜ ਰਾਹੀਂ ਜਿੰਨੀਆਂ ਤੁਹਾਨੂੰ Pakistan ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਪ੍ਰਤੀ ਜਿੰਨਾ ਇਮਾਰਤਾਂ ਨੇ, ਉਹ ਉਹਨਾਂ ਦੀ ਖੋਜ ਤੋਂ ਬਾਅਦ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਨੇ ਖੋਜ ਕੀਤੀ। ਉਹਨਾਂ ਨੇ ਬਾਕਾਇਦਾ ਉਹ ਸਥਾਨ ਲੱਭੇ। ਖਾਸ ਕਰਕੇ ਨਨਕਾਣਾ ਸਾਹਿਬ ਜਦੋਂ ਤੁਸੀਂ ਜਾਓਗੇ ਤਾਂ ਉੱਥੇ ਇੱਕ ਸਥਾਨ ਹੈ ਗੁਰਦੁਆਰਾ ਪੰਜਵੀਂ ਛੇਵੀਂ ਪਾਤਸ਼ਾਹੀ, ਉੱਥੇ ਆ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਠਹਿਰੇ ਔਰ ਉੱਥੇ ਉਹਨਾਂ ਨੇ, ਚੂੰਕਿ ਉਸ ਤੋਂ ਪਹਿਲੇ ਸਿਰਫ ਇੱਕ ਅਗਰਬੱਤੀ ਜਲਾਈ ਜਾਂਦੀ ਸੀ, ਇੱਕ ਦੀਵਾ ਬਾਲਿਆ ਜਾਂਦਾ ਸੀ, ਔਰ ਉਹਨਾਂ ਨੇ ਉਸ ਥਾਵਾਂ ਦੀ ਖੋਜ ਕੀਤੀ। ਔਰ ਤੁਸੀਂ ਇਸ ਥਾਂ ਦੀ ਜੇ ਆਪਾਂ ਕੱਲ੍ਹ ਗੱਲ ਕਰੀਏ ਤਾਂ ਤੁਸੀਂ ਉੱਪਰ ਵੇਖੋ ਕਿ ਇਹਨਾਂ ਪੇਂਟਿੰਗਸ ਦੀ, ਭਾਜੀ ਤੁਸੀਂ ਆਏ ਹੋ Austria ਤੋਂ, ਉੱਥੇ ਇਹਨਾਂ ਚੀਜ਼ਾਂ ਦੀ ਬਹੁਤ ਕਦਰ ਹੈ।
ਹੈਗੀ ਆ।
ਤੁਸੀਂ ਫਰਾਂਸ ਦੇ ਵਿੱਚ ਵੇਖੋ ਜਿੱਥੇ ਮੋਨਾਲੀਜ਼ਾ ਦੀ ਪੇਂਟਿੰਗ ਰੱਖੀ ਹੋਈ ਹੈ, ਉਹਨਾਂ ਨੇ ਉੱਥੇ ਲੱਖਾਂ ਦੇ ਹਿਸਾਬ ਨਾਲ ਪੇਂਟਿੰਗਸ ਨੇ। ਉਸ ਮੈਨੂੰ ਨਾਮ ਨਹੀਂ ਆਉਂਦਾ ਉਸ ਜਗ੍ਹਾ ਦਾ, ਪਰ ਬਾਕਮਾਲ। ਲੇਕਿਨ ਅਸੀਂ ਬੜੇ ਇਸ ਕੰਮ ਦੇ ਵਿੱਚ ਸਾਡੀ ਲੱਕ ਜਿਹੜੀ ਹੈ ਉਹ ਖਰਾਬ ਰਹੀ ਹੈ ਕਿ ਇਹਨਾਂ ਪੇਂਟਿੰਗਸ ਨੂੰ ਅਸੀਂ ਉਸ ਤਰੀਕੇ ਨਾਲ ਸੰਭਾਲ ਸ਼ਾਇਦ ਨਹੀਂ ਸਕੇ ਔਰ ਇਹ ਸਾਡੀ ਬਦਕਿਸਮਤੀ ਹੈ। ਔਰ ਅਗਰ ਤੁਸੀਂ ਇਹਨਾਂ ਇਮਾਰਤਾਂ ਦੇ ਅੰਦਰ ਬੜੇ ਗੌਰ ਨਾਲ ਵੇਖੋਗੇ ਤੇ ਵੇਖੋ, ਇਹ ਨਾਨਕਸ਼ਾਹੀ ਤੁਹਾਨੂੰ ਇੱਟ ਨਜ਼ਰ ਆਏਗੀ, ਠੀਕ ਹੈ।
ਹੂੰ
ਇੱਟ ਦੇ ਅੰਦਰ ਫਿਰ ਸੀਮੈਂਟ ਦਾ ਇਸਤੇਮਾਲ ਨਹੀਂ ਕੀਤਾ ਗਿਆ, ਦਾਲਾਂ ਤੋਂ ਜੋ ਇਸ ਵੇਲੇ ਬਣਦਾ ਸੀਗਾ ਉਹ ਉਹਨਾਂ ਦੇ ਨਾਲ ਜਿਹੜੇ ਨੇ ਉਹ ਦੀਵਾਰਾਂ ਬਣਦੀਆਂ ਨੇ। ਲੇਕਿਨ ਇਹ ਮੁਖ਼ਤਲਿਫ ਦਾਲਾਂ ਦੇ ਨਾਲ ਜਿਹੜੀ ਹੈ ਪੁਰਾਣੇ ਜ਼ਮਾਨੇ 'ਚ ਜਿਹੜੀ ਸੀਮੈਂਟ ਸੀ ਉਹ ਉਸ ਚੀਜ਼ ਦੀ ਬਣਦੀ ਸੀ।
ਦਾਲਾਂ ਤੋਂ ਕੀ ਬਣਦਾ ਸੀਗਾ, ਸਮਝਾਓ ਜੀ। ਅੱਛਾ ਜੀ।
ਪਹਿਲੇ ਸੀਮੈਂਟ ਦਾ ਤੇ ਨਾਮੋ ਨਿਸ਼ਾਨ ਨਹੀਂ ਸੀ, ਇਹ ਦਾਲਾਂ ਨੂੰ ਮੁਖ਼ਤਲਿਫ ਚੀਜ਼ਾਂ ਨੂੰ ਇਕੱਠੀਆਂ ਕਰਕੇ ਉਹ ਬਣਾਉਂਦੇ ਸੀ ਤੇ ਇਹ ਦੇਰ ਪਾ ਰਹਿੰਦੀ ਸੀ ਇਹ ਚੀਜ਼।
ਹੂੰ
ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਫਿਰ ਇਹ ਚੀਜ਼ ਵੀਕ ਹੁੰਦੀ ਗਈ।
ਮਤਲਬ ਮਿੱਟੀ ਨਾਲੋਂ ਜ਼ਿਆਦਾ ਉਹ ਦਾਲਾਂ ਨੂੰ ਸਟਰੋਂਗ ਮੰਨਿਆ ਜਾਂਦਾ ਸੀ ਉਸ ਵੇਲੇ।
ਹਾਂਜੀ, ਉਸ ਵੇਲੇ ਚੂੰਕਿ ਸੀਮੈਂਟ ਤਾਂ ਹੈ ਨਹੀਂ ਸੀਗੇ, ਸੋ ਟਾਇਲ ਤੋਂ ਟਾਇਲ ਰੱਖਣ ਦੇ ਨਾਲ ਇਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਪਾਈਆਂ ਜਾਂਦੀਆਂ ਸਨ।
ਹਾਂਜੀ।
ਸੋ ਇਹ ਇੱਕ ਵੱਖਰਾ ਟੋਪਿਕ ਹੈ। ਲੇਕਿਨ ਇਹ ਜਿਸ ਤਰ੍ਹਾਂ ਜਿਸ ਤਰ੍ਹਾਂ ਫਿਰ ਇਹ ਚੀਜ਼ ਕਮਜ਼ੋਰ ਹੁੰਦੀ ਗਈ, ਇਹਦੇ ਉੱਪਰ ਸੰਗੇ ਮਰਮਰ ਲਾ ਦਿੱਤਾ ਗਿਆ। ਲੇਕਿਨ ਉਸ ਵੇਲੇ ਜਿਹੜਾ ਹੈ ਉਹ ਬਹੁਤ ਛੋਟਾ ਸਥਾਨ ਜਿਹੜਾ ਹੈ, ਕਿਉਂਕਿ ਉਸ ਵੇਲੇ ਲੋਕਾਂ ਦੀ ਗਿਣਤੀ ਘੱਟ ਸੀ। ਤੁਸੀਂ ਵੇਖ ਸਕਦੇ ਹੋ, ਅੰਦਰ ਵੀ ਆਪਾਂ ਜਾ ਸਕਦੇ ਹਾਂ, ਉੱਧਰੋਂ ਜਾਂਦੇ ਹਾਂ ਅੰਦਰ।
ਇਹ ਪਵਿੱਤਰ ਸਥਾਨ ਗੁਰਦੁਆਰਾ ਡੇਹਰਾ ਸਾਹਿਬ Lahore ਹੈ। ਇਸ ਸਥਾਨ 'ਤੇ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦ ਹੋਏ ਸਨ। ਨੇੜੇ ਹੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਸਮਾਧ ਵੀ ਹੈ। ਸਾਹਮਣੇ ਸ਼ਾਹੀ ਕਿਲ੍ਹਾ ਹੈ। ਇੱਥੇ ਸਿੱਖ ਕੌਮ ਨੇ ਸਿੱਖ ਕੌਮ ਨੇ ਪੰਜਾਹ ਸਾਲ ਰਾਜ ਕੀਤਾ। ਕਿਲ੍ਹੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀਆਂ ਯਾਦਾਂ ਮੌਜੂਦ ਹਨ। ਭਾਈ ਸਾਹਿਬ ਜੀ ਕਹਿ ਰਹੇ ਕਿ ਘੱਟੋ ਘੱਟ I think ਚਾਲੀ ਗੁਰਦੁਆਰੇ ਜੋ ਸਾਨੂੰ ਜਿਹੜੇ ਕਿ ਅਸੀਂ ਅਸੀਂ ਐਕਸਪਲੋਰ ਕਰ ਸਕਦੇ ਹਾਂ ਇਸ ਟਾਈਮ।
ਹਾਂਜੀ ਹਾਂਜੀ
ਬਾਕੀ ਬਹੁਤ ਗੁਰਦੁਆਰੇ ਨੇ ਜਿਹੜੇ ਕਿ ਅਲੋਪ ਹੋ ਚੁੱਕੇ ਨੇ, ਜਿਨ੍ਹਾਂ ਦੇ ਉੱਪਰ ਕਬਜ਼ਾ ਕਰ ਲਿਆ ਨੇ ਕਈ ਲੋਕਾਂ ਨੇ।
ਹਾਂਜੀ
ਅਤੇ ਇਹਨਾਂ ਦੀ ਬਹੁਤ ਵੱਡੀ ਕੋਸ਼ਿਸ਼ ਆ ਭਾਈ ਸਾਹਿਬ ਜੀ ਹੁਣਾਂ ਦੀ, ਨਾਲ ਇਹਨਾਂ ਦੇ ਨਾਲ ਬਹੁਤ ਵੱਡੀ ਟੀਮ ਆ, ਕੁਛ ਅਮਰੀਕਾ ਤੋਂ ਵੀ ਨੇ ਵੀਰ ਜੀ ਹੋਣੀ ਜਿਹੜੇ ਕਿ ਇਸ ਚੀਜ਼ 'ਤੇ ਕੰਮ ਕਰ ਰਹੇ ਨੇ।
ਜੀ ਜੀ
ਜਿਹੜੀਆਂ ਵੀ ਪੁਰਾਣੀਆਂ ਬਿਲਡਿੰਗ ਸਨ, ਪੁਰਾਣੇ ਗੁਰਦੁਆਰੇ ਸਨ, ਜਿੰਨੇ ਵੀ ਸਾਡੇ ਇਤਿਹਾਸੀ, ਉਹਨਾਂ ਗੁਰਦੁਆਰਿਆਂ ਦੀਆਂ ਇਹਨਾਂ ਕੋਲ ਫੋਟੋਆਂ ਮੌਜੂਦ ਨੇ ਉਸ ਬੁੱਕ ਦੇ ਵਿੱਚ, ਜਿਹੜੀ ਬੁੱਕ ਇਹਨਾਂ ਨੇ ਛਾਪੀ ਹੋਈ ਆ। ਅਤੇ ਉਹ ਅੱਜ ਉੱਥੇ ਕੁਛ ਵੀ ਨਹੀਂ ਮਿਲੂਗਾ, ਪਰ ਬੁੱਕ ਦੇ ਵਿੱਚ ਤੁਹਾਨੂੰ ਸਾਰੀਆਂ ਫੋਟੋਆਂ ਜੋ ਕਿ ਦੇਖਣ ਨੂੰ ਮਿਲਣਗੀਆਂ।
ਹਾਂ ਹਾਂਜੀ, ਇਸ ਗੁਰਦੁਆਰੇ ਵੀ ਜਦੋਂ ਅਸੀਂ ਸਟੂਡੈਂਟਸ ਹਾਂ, ਚੂੰਕਿ ਅਸੀਂ ਵੀ ਇੱਥੇ ਹੀ ਰਹੇ ਹਾਂ ਗੁਰੂ ਘਰਾਂ ਦੇ ਵਿੱਚ, ਅਸੀਂ ਹੋਸਟਲਾਂ ਦੇ ਵਿੱਚ, ਚੂੰਕਿ ਤੁਹਾਨੂੰ ਪਤਾ ਹੈ ਵੈਜੀਟੇਰੀਅਨ ਔਰ ਨੋਨ ਵੈਜੀਟੇਰੀਅਨ ਦਾ ਸਿੱਖਾਂ ਦੇ ਨਾਲ ਬੜਾ ਚੱਲਦਾ ਰਿਹਾ।
ਆਮ ਰਾਈਟ ਭਾਜੀ? ਹਾਂਜੀ ਹਾਂਜੀ ਹਾਂਜੀ।
ਸੋ ਇਸ ਕਰਕੇ ਅਸੀਂ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਰਹੇ ਹਾਂ।
ਅੱਛਾ ਜੀ।
ਸੋ ਉਸ ਵੇਲੇ ਇਸ ਗੁਰਦੁਆਰਾ ਸਾਹਿਬ ਨਾਲ ਇੱਕ ਹੋਰ ਜਗ੍ਹਾ ਸੀ, ਉਹ ਲੱਕੜ ਦੀ ਬਣੀ ਹੋਈ ਸੀ, ਪਰ ਜ਼ਾਹਰ ਹੈ ਸੰਤਾਲੀ ਤੋਂ ਬਾਅਦ ਕੇਅਰ ਹੋਈ ਨਹੀਂ ਔਰ ਉਹ ਜਗ੍ਹਾ ਦੀ ਬੁਨਿਆਦ ਜਿਹੜੀ ਹੈ।
ਅੱਛਾ
ਮੈਂ ਚਾਹੁੰਦਾ ਕਿ ਅੰਦਰੋਂ ਵੀ ਦਰਸ਼ਨ ਕਰਾਓ ਆਪਣੇ ਵੇਖਣ ਵਾਲਿਆਂ ਨੂੰ।
ਅੱਛਾ, ਜਿਨ੍ਹਾਂ ਨੇ ਵੀ ਇਹ ਸੇਵਾ ਕਰਾਈ ਹੈ ਤਾਂ ਉਹਨਾਂ ਦੇ ਨਾਮ ਸਾਰੇ ਲਿਖੇ ਹੋਏ ਆ।
ਸਾਡੇ ਅੱਜ ਕੱਲ੍ਹ ਕਾਫੀ ਯੂਟਿਊਬਰਸ ਨੇ, ਉਹਨਾਂ ਨੂੰ ਵੀ ਇਸ ਚੀਜ਼ ਦਾ ਪਤਾ ਨਹੀਂ ਚੱਲਦਾ ਤੇ ਮੈਂ ਉਹਨਾਂ ਨੂੰ ਦੱਸਦਾ ਜਾਵਾਂ।
ਹਾਂਜੀ। ਉੱਨੀ ਸੌ ਨੱਬੇ।
ਹਾਂਜੀ, ਇਹ ਪੁਰਾਣੇ ਜ਼ਮਾਨੇ 'ਚ ਇਸ ਇਲਾਕੇ 'ਚ ਸੰਮਤ ਚੱਲਿਆ ਕਰਦੀ ਸੀ। ਇਹ ਸੰਮਤ ਹੁਣ ਨੇਪਾਲ 'ਚ ਚੱਲਦੀ ਹੈ।
ਹਾਂਜੀ। ਅੱਛਾ ਜੀ।
ਹਾਂਜੀ, ਉਹਨਾਂ ਦਾ ਚੱਲਦੀ ਹੈ। ਲੇਕਿਨ ਅਗਰ ਤੁਸੀਂ ਪਾਕਿਸਤਾਨੀ ਨੂੰ ਉਹਦੇ 'ਚ ਕਨਵਰਟ ਕਰਨਾ ਹੈ, ਇਹ ਤੁਸੀਂ ਸਤਵੰਜਾ, ਇਹਦੇ 'ਚ ਸਤਵੰਜਾ ਸਾਲ ਮਾਈਨਸ ਕਰ ਦੇਣਾ ਹੈ। ਸੋ ਜੋ ਤੁਹਾਡੇ ਕੋਲ ਆਨਸਰ ਆਏਗਾ ਤੇ ਉਹ ਤੁਹਾਡੇ ਕੋਲ ਤਕਰੀਬਨ ਇਹ ਉੱਨੀ ਸੌ ਤੇਤੀ ਦੇ ਕਰੀਬ ਇਹ ਤਖਤੀ ਜਿਹੜੀ ਹੈ ਲੱਗੀ ਹੈ। ਸੋ ਇਹਦੇ ਵਿੱਚ ਕੁਝ ਅਸੀਂ ਜਿਸ ਤਰ੍ਹਾਂ ਇਹ ਤਖਤੀ ਹੈ, ਸੇਵਾ ਕਰਾਈ ਸਰਦਾਰ ਗੁਰਬਖਸ਼ ਸਿੰਘ ਗੁਰਸ਼ਰਨ ਸਿੰਘ ਸਪੁੱਤਰ ਸਰਦਾਰ ਕਿਸ਼ਨ ਸਿੰਘ ਹਰਪਾਲ ਕੇ।
ਗੁਰਸ਼ਰਨ
ਇਹ Lahore ਦਾ ਇੱਕ ਪਿੰਡ ਹੈ ਹਰਪਾਲ ਕੇ, ਔਰ ਇਹ ਜਿਨ੍ਹਾਂ ਦਾ ਜਨਮ ਹੋਇਆ ਸੀ ਹਰਪਾਲ ਕੇ ਪਿੰਡ ਦੇ ਵਿੱਚ, ਉਹ ਇੱਥੇ ਆਏ। ਉਹਨਾਂ ਨੂੰ ਵੀ ਨਹੀਂ ਪਤਾ ਸੀਗਾ। ਜਗਦੀਪ ਭਾਜੀ ਨੇ ਬਹੁਤ ਹੀ ਰੱਬੀ ਰੂਹ, ਬਿਲਕੁਲ ਗੁਰਦੁਆਰਾ ਜਿਹੜਾ ਪਟਿਆਲਾ ਦੇ ਵਿੱਚ Gurdwaresahib ਹੈ, ਮੈਂ ਉਹਨਾਂ ਦੀ ਗਿਆ ਹੋਇਆ ਵਾਂ, ਉਹ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਉਹਦੇ ਉਹਦੇ ਆਪੋਜ਼ਿਟ ਉਹ ਰਹਿੰਦੇ ਨੇ। ਅਤੇ ਉਹ ਜਦੋਂ ਆਪਾਂ ਇਸੇ ਤਰ੍ਹਾਂ ਐਕਸਪਲੋਰ ਕਰ ਰਹੇ ਸੀ, ਤਖਤੀਆਂ ਪੜ੍ਹ ਰਹੇ ਸੀ, ਅਤੇ ਅਚਾਨਕ ਉਹਨਾਂ ਨੇ ਇਹ ਤਖਤੀ ਵੇਖੀ ਅਤੇ ਆਪਣੇ ਦਾਦੇ ਪੜਦਾਦੇ ਦਾ ਨਾਮ ਵੇਖਿਆ ਅਤੇ ਬੜੇ ਹੈਰਾਨ ਹੋਏ।
ਵਾਹ ਜੀ ਵਾਹ।
ਅਤੇ ਫਿਰ ਉਹ ਆਪਣੇ ਡੈਡੀ ਜੀ ਨੂੰ, ਜਿਹਨਾਂ ਦਾ ਜਨਮ ਹਰਪਾਲ ਕੇ ਹੋਇਆ ਸੀ, ਉਹਨਾਂ ਨੂੰ ਲੈ ਕੇ ਆਏ। ਸੋ ਇਹ ਤਖਤੀਆਂ ਜਿਹੜੀਆਂ ਨੇ, ਇਹ ਸਿਰਫ ਤਖਤੀਆਂ ਨਹੀਂ ਹੈਗੀਆਂ, ਇਹ ਇਹਨਾਂ ਦੇ ਉੱਪਰ ਮੇਰਾ ਖਿਆਲ ਹੈ ਇੱਕ ਬਹੁਤ ਤਗੜਾ ਇਤਿਹਾਸ ਹੈ ਕਿ ਉਸ ਵੇਲੇ ਅੱਜ ਤੋਂ ਦੋ ਦੋ ਸੌ ਸਾਲ, ਤਿੰਨ ਤਿੰਨ ਸੌ ਸਾਲ ਪਹਿਲੇ ਲੋਕਾਂ ਨੇ ਕਿਸ ਤਰ੍ਹਾਂ ਰੁਪਈਆ ਰੁਪਈਆ, ਦੋ ਦੋ ਰੁਪਈਆ ਆਪਣੀ ਕਿਰਤ ਦੇ ਵਿੱਚੋਂ ਕੱਢ ਕੇ ਅਤੇ ਗੁਰਦੁਆਰਾ ਸਾਹਿਬ ਨੂੰ ਬਣਾਇਆ ਔਰ ਇਹ ਇਤਿਹਾਸ ਸੰਭਾਲਿਆ। ਕਿਉਂਕਿ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ ਕਿ ਕਿਸੇ ਵੀ ਬੋਲੀ ਵਾਸਤੇ ਲਿਪੀ ਜ਼ਰੂਰੀ ਹੈ, ਇਸੇ ਤਰ੍ਹਾਂ ਕਿਸੇ ਇਤਿਹਾਸ ਸੁਣਾਉਣ ਲਈ ਉਸ ਜਗ੍ਹਾ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਉਹ ਅਟਰੈਕਸ਼ਨ ਜਿਹੜੀ ਹੈ ਉਹ ਤੁਸੀਂ ਤੁਸੀਂ ਹੁਣ ਇੱਥੇ ਫੀਲ ਕਰ ਸਕਦੇ ਹੋ।
ਬਿਲਕੁਲ, ਬਹੁਤ ਜ਼ਰੂਰੀ ਫੀਲ ਕਰ ਪਾ ਰਿਹਾ ਜੀ, ਮੈਂ ਆਉਂਦੇ ਹੀ ਫੀਲ ਕਰ ਪਾ ਰਿਹਾ ਉਸ ਚੀਜ਼ ਨੂੰ।
ਹਾਂਜੀ ਹਾਂਜੀ, ਇਸੇ ਕਰਕੇ ਅਸੀਂ ਕੈਮਰੇ ਮੈਂ ਮਤਲਬ ਪਹਿਲੇ ਜਦੋਂ ਆਈਦਾ ਕਿਸੇ ਜਗ੍ਹਾ ਤੋਂ ਕੋਸ਼ਿਸ਼ ਕਰਦੇ ਵਲੌਗ ਤੋਂ ਪਹਿਲੇ ਆਪ ਸਕੂਨ ਨਾਲ ਮੱਥਾ ਟੇਕੀਏ, ਉਹ ਚੀਜ਼ ਨੂੰ ਫੀਲ ਕਰੀਏ।
ਬਿਲਕੁਲ ਜੀ।
ਸੋ ਇਹ ਵੇਖੋ ਰਾਮਗੜੀਆਂ ਜਾਂ ਹੁਣ ਜਲੰਧਰ ਵਾਲਿਆਂ ਨੇ ਇੱਥੇ ਵੇਖੋ ਸੇਵਾ ਕੀਤੀ, ਇਹ ਵੀ ਉੱਨੀ ਸੌ ਤੇਤੀ ਦੀ ਤਖਤੀ ਹੈ।
ਹਾਂਜੀ
ਇਸੇ ਤਰ੍ਹਾਂ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਯਾਰ ਕਿਹੜੇ ਪਿੰਡ 'ਚ ਕਿਹੜੇ ਕਿਹੜੇ ਸਿੱਖ, ਇਹ ਲੱਭਣਾ ਬੜਾ ਆਸਾਨ ਹੋ ਜਾਂਦਾ ਹੈ।
ਹਾਂਜੀ
ਠੀਕ ਹੈ, ਇਹ ਹੁਣ ਉੱਨੀ ਸੌ ਤੇਤੀ ਦੀ ਤਖਤੀ ਹੈ ਥੱਲੇ ਵਾਲੀ। ਠੀਕ ਹੈ, ਸੋ ਸਾਨੂੰ ਪਤਾ ਲੱਗ ਜਾਂਦਾ ਕਿ Lahore ਦੇ ਕਿਹੜੇ ਪਿੰਡ ਦੇ ਵਿੱਚ ਸਿੱਖ ਰਹਿੰਦੇ ਸੀ। ਠੀਕ ਹੈ, ਇਹਦੇ ਵਿੱਚ ਬਹੁਤ ਸਾਰੇ, ਹਾਂਜੀ, ਇਹ ਵੇਖੋ ਰਟਮੈਂਟ Lahore.
ਹਾਂਜੀ। ਇਹ ਬਿਲਗਾ ਬਿਲਗਾ ਜ਼ਿਲ੍ਹਾ ਜਲੰਧਰ।
ਸੋ ਬਹੁਤ ਸਾਰੇ ਇਸ ਤਰ੍ਹਾਂ ਦੇ ਪਿੰਡਾਂ ਦੀ ਖੋਜ ਕਿ ਯਾਰ ਸਿੱਖਾਂ ਦੀ ਗਿਣਤੀ ਕਿੱਥੇ ਹੋ ਸਕਦੀ ਹੈ, ਸਾਨੂੰ ਇਹਨਾਂ ਤਖਤੀਆਂ ਬਾਰੇ ਪਤਾ ਲੱਗ ਜਾਂਦਾ ਕਿ ਯਾਰ ਉੱਥੇ ਅਗਰ ਸਿੱਖ ਹੈਗੇ ਸੀ, ਇਹਦਾ ਮਤਲਬ ਉੱਥੇ ਵੀ ਗੁਰਦੁਆਰਾ ਹੋਣਾ ਹੈ।
ਹੂੰ।
ਧਰਨ ਗਗਨ ਨੌਖੰਡ ਮੈਂ ਜੋਤ ਸਵਰੂਪੀ ਰਹਿਓ ਪਾਰ, ਪਨ ਮਥੁਰਾ ਕਛ ਭੇਦ ਨਹੀਂ ਗੁਰੂ ਅਰਜਨ ਪਰਤੱਖ ਹਰ। ਐਸੇ ਦੀਨ ਦਿਆਲ ਸਤਿਗੁਰੂ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸ਼ਹੀਦੀ ਅਸਥਾਨ ਗੁਰਦੁਆਰਾ ਸ੍ਰੀ ਡੇਰਾ ਸਾਹਿਬ Lahore, ਜੋ ਕਿ Pakistan ਦੀ ਧਰਤੀ ਤੇ ਹੈ, ਆਪ ਜੀ ਦਰਸ਼ਨ ਕਰ ਰਹੇ ਹੋ। ਸੋ ਆਪ ਜੀ ਨੂੰ ਇੱਥੇ ਆਉਣ ਤੇ ਜੀ ਆਇਆਂ ਨੂੰ ਆਖਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ
ਇਸ ਅਸਥਾਨ ਦੇ ਦੋ ਇਤਿਹਾਸ ਹਨ। ਪਹਿਲਾ ਇਤਿਹਾਸ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਦਾ, ਦੂਸਰਾ ਇਤਿਹਾਸ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦਾ। ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਬਾਰੇ ਬੱਚਾ ਬੱਚਾ ਜਾਣਦਾ ਹੈ ਕਿ ਕਿਵੇਂ ਹੱਕ ਸੱਚ ਦੀ ਖਾਤਰ ਗੁਰੂ ਮਹਾਰਾਜ ਨੇ ਆਪ ਸ਼ਹੀਦੀ ਦਿੱਤੀ।
ਚੰਦੂਮਲ ਦੇ ਧੀ ਨਾਲ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸੁਪੁੱਤਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਰਿਸ਼ਤਾ ਤੈਅ ਹੋਇਆ ਸੀ, ਪਰ ਚੰਦੂਮਲ ਨੇ ਮਾੜੇ ਸ਼ਬਦ ਬੋਲੇ ਕਿ ਮੈਂ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਲਈ। ਇਸ ਕਰਕੇ ਸੰਗਤਾਂ ਨੇ ਜਾ ਕਰਕੇ ਬੇਨਤੀ ਕੀਤੀ ਗੁਰੂ ਮਹਾਰਾਜ ਪਾਸ ਜਾ ਕਰਕੇ ਕਿ ਕਿਰਪਾ ਕਰਕੇ ਇਸ ਨਾਲ ਆਪ ਜੀ ਰਿਸ਼ਤੇ ਦਾ ਸੰਬੰਧ ਨਹੀਂ ਜੋੜਨਾ, ਨਹੀਂ ਤਾਂ ਰਹਿੰਦੀ ਦੁਨੀਆ ਤੱਕ ਸਾਨੂੰ ਤਾਨੇ ਮਿਲਦੇ ਰਹਿਣਗੇ, ਕਿਉਂਕਿ ਆਪਣੇ ਆਪ ਨੂੰ ਉੱਚਾ ਜਾਣਦਾ ਹੈ ਤੇ ਗੁਰੂ ਘਰ ਨੂੰ ਨੀਵਾਂ ਜਾਣਦਾ ਹੈ। ਗੁਰੂ ਮਹਾਰਾਜ ਨੇ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਇਸ ਰਿਸ਼ਤੇ ਤੋਂ ਨਾ ਕੀਤੀ। ਸਮੇਂ ਦਾ ਰਾਜਾ ਜਹਾਂਗੀਰ ਬਾਦਸ਼ਾਹ ਸੀ, ਉਹਨਾਂ ਦਾ ਪੈਰੋਕਾਰ ਸੀ ਚੰਦੂਮਲ ਵਜ਼ੀਰ ਸੀ, ਜਿਨ੍ਹਾਂ ਨੇ ਜਹਾਂਗੀਰ ਬਾਦਸ਼ਾਹ ਦੇ ਕੰਨ ਭਰੇ। ਉਲਟੀਆਂ ਸਿੱਧੀਆਂ ਗੱਲਾਂ ਕਰਕੇ ਉਹ ਵੀ ਅੱਗ ਬਗੋਲਾ ਹੋਇਆ ਅਤੇ ਉਹ ਚਾਹੁੰਦਾ ਸੀ ਕਿ ਡਿਊਟੀ ਮੈਨੂੰ ਸੌਂਪੀ ਜਾਏ ਤਾਂ ਕਿ ਗੁਰੂ ਮਹਾਰਾਜ ਨੂੰ ਮੈਂ ਟੌਰਚਰ ਕਰ ਸਕਾਂ ਜਾਂ ਇਹਨਾਂ ਨੂੰ ਰਿਸ਼ਤੇ 'ਤੇ ਦੁਬਾਰਾ ਆਮਾਦਾ ਕਰ ਸਕਾਂ। ਪਰ ਗੁਰੂ ਮਹਾਰਾਜ ਦੇ ਜੋ ਬਚਨ ਸਨ ਉਹ ਸੁੱਚੇ ਬਚਨ ਬਚਨ ਸਨ, ਉਹਨਾਂ ਰਿਸ਼ਤੇ ਤੋਂ ਇਨਕਾਰ ਕੀਤਾ ਸੀ। ਇਸ ਕਰਕੇ ਚੰਦੂਮਲ ਨੇ ਉਹਨਾਂ ਨੂੰ ਆਪਣੇ ਹਵੇਲੀ 'ਚ ਲਿਆ ਕਰਕੇ ਅਨੇਕਾਂ ਤਸੀਹੇ ਦਿੱਤੇ। ਉਬਲੇ ਹੋਏ ਦੇਗਾਂ 'ਚ ਉਬਾਲੇ ਗਏ, ਤੱਤੇ ਤਵੇ 'ਤੇ ਬਿਠਾ ਕਰਕੇ ਸੀਸ ਪਰ ਗਰਮ ਰੇਤਾ ਦੇ ਕੜਚੇ ਪਾਏ ਗਏ। ਇੱਥੋਂ ਤੱਕ ਕਿ ਗੁਰੂ ਮਹਾਰਾਜ ਦਾ ਸਰੀਰ ਛਨੀ ਛਨੀ ਹੋਇਆ, ਛਾਲਿਆਂ ਤੋਂ ਭਰਿਆ ਸਰੀਰ ਸੀ, ਲਹੂ ਤੇ ਪਾਣੀ ਚੋ ਰਿਹਾ ਸੀ ਸਰੀਰ ਚੋਂ। ਇੱਥੇ ਗੱਲ ਕਹਿਣੀ ਨਾ ਭੁੱਲਾਂ ਕਿ ਸਾਈਂ ਮੀਆਂ ਮੀਰ ਸਾਹਿਬ ਨੇ ਆ ਕਰਕੇ ਹਾਹਾਕਾਰ ਕਰਕੇ ਆਵਾਜ਼ ਬੁਲੰਦ ਕੀਤੀ, ਸੱਚੇ ਪਾਤਸ਼ਾਹ ਮੈਨੂੰ ਹੁਕਮ ਕਰੋ, ਮੈਂ ਦਿੱਲੀ ਤੇ Lahore ਦੀ ਇੱਟ ਨਾਲ ਇੱਟ ਵਜਾ ਦਿਆਂ। ਪਰ ਸੱਚੇ ਪਾਤਸ਼ਾਹ ਨੇ ਕਿਹਾ ਕਿ ਮੈਂ ਕੋਈ ਕਰਾਮਾਤ, ਕੋਈ ਸ਼ਕਤੀ ਨਹੀਂ ਦਿਖਾਣਾ ਚਾਹੁੰਦਾ, ਮੈਂ ਰੱਬ ਦੀ ਰਜ਼ਾ 'ਚ ਰਹਿਣਾ ਚਾਹੁੰਦਾ। ਇਸ ਕਰਕੇ ਗੁਰੂ ਮਹਾਰਾਜ ਨੇ ਇਹਦੀ ਸ਼ਹੀਦੀ ਪ੍ਰਵਾਨ ਕੀਤੀ। ਜਿੱਥੇ ਗੁਰੂ ਮਹਾਰਾਜ ਨੂੰ ਅਨੇਕ ਤਸੀਹੇ ਦਿੱਤੇ, ਉਸ ਤੋਂ ਬਾਅਦ ਜਿੱਥੇ ਰਾਵੀ ਦੇ ਖੰਡੇ 'ਤੇ ਲਿਆਂਦਾ ਗਿਆ ਇਸ਼ਨਾਨ ਕਰਨ ਵਾਸਤੇ, ਇਹ ਉਹ ਅਸਥਾਨ ਹੈ ਜਿੱਥੇ ਰਾਵੀ ਦਾ ਖੰਡਾ ਸੀ, ਜਿੱਥੇ ਅਲੋਪ ਹੋਏ ਗੁਰੂ ਮਹਾਰਾਜ। ਅਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇੱਕ ਕੱਚਾ ਤੜਾ ਉਸ ਸਮੇਂ ਦਾ ਬਣਾ ਕਰਕੇ ਇਹ ਦਰਸਾਇਆ ਕਿ ਇਹ ਗੁਰੂ ਮਹਾਰਾਜ ਦਾ ਕੈਂਪ ਹੈ, ਗੁਰੂ ਮਹਾਰਾਜ ਦਾ ਡੇਰਾ ਹੈ। ਡੇਰਾ ਸਾਹਿਬ ਨੌ ਪਰਸੈਂਟ ਕੀਤਾ। ਇਹਦਾ ਭਾਵ ਇਹ ਹੈ ਕਿ ਗੁਰੂ ਮਹਾਰਾਜ ਦਾ ਕੈਂਪ ਹੈ। ਜੋ ਵੀ ਇਸ ਸਥਾਨ ਦੇ ਦਰਸ਼ਨਾਂ ਵਾਸਤੇ ਆਉਣਗੇ, ਉਹਨਾਂ ਨੂੰ ਪ੍ਰਤੱਖ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਰਸ਼ਨਾਂ ਦਾ ਭਾਗ ਪ੍ਰਾਪਤ ਹੋਏਗਾ। ਦੂਸਰਾ ਇਤਿਹਾਸ ਸ਼ੇਰ Punjab ਮਹਾਰਾਜਾ ਰਣਜੀਤ ਸਿੰਘ ਜੀ ਦਾ। ਸ਼ੇਰ Punjab ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ ਸਾਰੇ ਜਾਣਦੇ ਹਨ। ਚਾਲੀ ਸਾਲ ਤੋਂ ਅਬਾਉ ਰਾਜ ਕੀਤਾ, ਚਾਲੀ ਸਾਲ ਛੇ ਮਹੀਨੇ ਬਾਰਾਂ ਦਿਨ ਰਾਜ, ਇਸ ਤਰ੍ਹਾਂ ਦਾ ਰਾਜ ਕੀਤਾ ਜੋ ਕਿ ਹਮੇਸ਼ਾ ਵਾਸਤੇ ਯਾਦ ਰਹੇਗਾ, ਕਦੇ ਸਾਨੂੰ ਭੁੱਲਣ ਯੋਗ ਨਹੀਂ ਹੈ। ਉਹਦਾ ਰਾਜ ਸੁੱਚਾ ਰਾਜ ਇਸ ਕਰਕੇ ਮੰਨਿਆ ਜਾਂਦਾ ਸੀ ਕਿ ਸ਼ੇਰ Punjab ਮਹਾਰਾਜਾ ਰਣਜੀਤ ਜਿਸ ਕਾਰਜ ਵਾਸਤੇ ਜਾਂਦੇ ਸਨ, ਉਹ ਪਹਿਲੇ ਅਰਦਾਸ ਸੋਧ ਕਰਕੇ ਜਾਂਦੇ ਸਨ। ਜਦੋਂ ਕਾਰਜ ਤੋਂ ਵਾਪਸ ਆਉਂਦੇ ਸਨ, ਸ਼ੁਕਰਾਨੇ ਦੀ ਅਰਦਾਸ ਕਰਦੇ ਸਨ। ਭਾਵੇਂ ਦਿਨ ਵਿੱਚ ਭਾਵੇਂ ਵੀਹ ਵਾਰੀ ਇਹਨਾਂ ਨੂੰ ਜਾਣਾ ਪਵੇ, ਉਹਨਾਂ ਨੇ ਵੀਹ ਵਾਰੀ ਅਰਦਾਸ ਕਰਨੀ, ਅਰਦਾਸ ਕਰਕੇ ਸੋਧਣਾ।
ਸੋ ਇਹ ਅਸਥਾਨ ਹੈ ਜਿੱਥੇ ਆਪ ਜੀ ਹੁਣ ਜਾ ਕਰਕੇ ਦਰਸ਼ਨ ਕਰੋਗੇ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦਾ, ਜਿੱਥੇ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦਾ ਅੰਤਮ ਸੰਸਕਾਰ ਕੀਤਾ ਗਿਆ ਹੈ। ਸਮਾਧੀ ਹੈ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦਾ। ਇਹਦੇ ਨਾਲ ਹੀ ਦੋ ਸਮਾਧੀਆਂ ਹਨ, ਮਹਾਰਾਜਾ ਕੜਕ ਸਿੰਘ ਦੀ ਤੇ ਮਹਾਰਾਜਾ ਕੰਵਲ ਨੌ ਨਿਹਾਲ ਸਿੰਘ ਜੀ ਦੀ। ਬਾਰਾਂ ਦਰੀ ਹੈ। ਕਿਸੇ ਵਕਤ ਵਿੱਚ Lahore ਦੇ ਬਾਰਾਂ ਦਰਵਾਜ਼ੇ ਹੁੰਦੇ ਸਨ, ਜੋ ਕਿ ਜਦੋਂ ਕਰਫਿਊ ਲੱਗਦਾ ਸੀ ਤੇ ਬਾਰਾਂ ਦਰਵਾਜ਼ੇ ਬੰਦ ਹੋ ਜਾਂਦੇ ਸਨ ਤੇ ਕਿਹਾ ਜਾਂਦਾ ਸੀ ਕਿ ਅੱਜ Lahore ਬੰਦ ਹੈ।
ਅੱਛਾ ਜੀ।
ਉਹਨਾਂ ਵਿੱਚੋਂ ਇੱਕ ਦਰਵਾਜ਼ਾ ਇਹ ਹੈ ਰੁਸ਼ਨਾਈ ਗੇਟ।
ਅੱਛਾ ਜੀ।
ਭਾਈ ਸਾਹਿਬ ਤੁਹਾਨੂੰ ਦਿਖਾ ਦੇਣਗੇ, ਅਸੀਂ ਤੁਹਾਨੂੰ ਦਰਸ਼ਨ ਕਰਵਾ ਦਿਆਂਗੇ। ਰੁਸ਼ਨਾਈ ਗੇਟ ਹਮੇਸ਼ਾ ਵਾਸਤੇ ਖੁੱਲ੍ਹਾ ਰਹਿੰਦਾ ਸੀ, ਬਾਰਾਂ ਬਾਕੀ ਗਿਆਰਾਂ ਦਰਵਾਜ਼ੇ ਬੰਦ ਹੋ ਜਾਂਦੇ ਸਨ ਕਰਫਿਊ ਲੱਗਣ ਦੇ। ਇਹ ਕਦੀ ਬੰਦ ਨਹੀਂ ਹੋਇਆ। ਜਦੋਂ ਦਾ ਸਾਡਾ ਰਾਜ ਖਤਮ ਹੋਇਆ, ਹੁਣ ਇਹ ਬੰਦ ਆ, ਬਾਕੀ ਸਾਰੇ ਗਿਆਰਾਂ ਖੁੱਲ੍ਹੇ। ਇਹ ਬਾਰਾਂ ਦਰੀ ਇਸ ਕਰਕੇ Lahore ਦੇ ਬਾਰਾਂ ਦਰਵਾਜ਼ਿਆਂ ਕਰਕੇ ਮਸ਼ਹੂਰ ਆ। ਇਹ ਦੇਖਿਓ, ਬਾਹਰੋਂ ਵੀ ਬਾਰਾਂ ਦਰਵਾਜ਼ੇ ਨੇ, ਅੰਦਰੋਂ ਵੀ ਬਾਰਾਂ ਖਿੜਕੀਆਂ ਨੇ, ਇਸ ਤੋਂ ਉੱਪਰ ਬਾਰਾਂ ਦਰਵਾਜ਼ੇ ਨੇ, ਇਸ ਤੋਂ ਬਾਹਰ ਵੀ ਬਾਰਾਂ ਖਿੜਕੀਆਂ ਨੇ। ਇਹ ਬਾਰਾਂ ਦਰੀ ਹੈ ਸ਼ੇਰ Punjab ਮਹਾਰਾਜਾ ਰਣਜੀਤ ਸਿੰਘ ਦੇ ਦੌਰ ਦੀ। ਇੱਥੇ ਧਾਰਮਿਕ ਗੁਪਤ ਫੈਸਲਾ ਕਰਿਆ ਕਰਦੇ ਸਨ, ਕਿਸੇ ਨੂੰ ਪਤਾ ਨਹੀਂ ਹੁੰਦਾ ਸੀ ਕਿ ਧਰਮ ਦੇ ਬਾਰੇ ਕੀ ਫੈਸਲਾ ਹੋਣਾ। ਮਹਾਰਾਜਾ ਰਣਜੀਤ ਸਿੰਘ ਇੱਥੇ ਧਾਰਮਿਕ ਗੁਪਤ ਫੈਸਲਾ ਕਰਿਆ ਕਰਦੇ ਸਨ। ਉੱਚੀ ਚਾ ਉੱਚੀ ਥਾਂ ਜਾਣਦੇ ਹੋਏ, ਤਾਂ ਕਿ ਦੁਨੀਆ ਦੇਖ ਸਕੇ ਕਿ ਮਹਾਰਾਜਾ ਰਣਜੀਤ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ। ਇਸ ਕਰਕੇ ਇਸ ਥੜੇ ਤੇ ਸ਼ੇਰੇ Punjab ਮਹਾਰਾਜਾ ਰਣਜੀਤ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ।
ਅੱਛਾ।
ਇਹ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਉਸ ਰਾਜ ਨੂੰ ਭਾਗ ਲਾਣੇ ਸਨ, ਉਸ ਰਾਜੇ ਨੂੰ ਭਾਗ ਲਾਣੇ ਸਨ ਜਿਹਨੂੰ Punjab ਦਾ ਸ਼ੇਰ ਕਿਹਾ ਜਾਂਦਾ ਹੈ, ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਜਾ ਜਾ ਰਿਹਾ ਹੈ ਤੇ ਵਰਨਾ ਕਿ ਕਿਸੇ ਸਮਾਧ ਤੇ ਪ੍ਰਕਾਸ਼ ਨਹੀਂ ਹੁੰਦਾ।
ਵਾਹ,
ਵਾਹਿਦ ਸਮਾਧ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ। ਇਹ ਵੀ ਇਹਨੂੰ ਭਾਗ ਲੱਗਣੇ ਸਨ। ਸੋ ਬਹੁਤ ਧੰਨਵਾਦ ਹੈ ਭਾਈ ਹਰਜੀਤ ਸਿੰਘ ਜੀ, ਭਾਈ ਭੁਪਿੰਦਰ ਸਿੰਘ ਲਵਲੀ ਜੀ, ਜੋ ਕਿ ਪ੍ਰਚਲਿਤ ਨੇ, ਦੁਨੀਆ ਇਹਨਾਂ ਨੂੰ ਦੇਖ ਦੇਖ ਰਹੀ ਹੈ, ਅੱਜ ਸਾਡੇ ਕੋਲ ਆਏ ਹਨ।
ਧੰਨ
ਅਸੀਂ ਇੱਕ ਵਾਰੀ ਫਿਰ ਇਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਆਪ ਜੀ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਪ੍ਰਵਾਨ ਕਰੋ ਜੀ।
ਵਾਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਈ ਭੁਪਿੰਦਰ ਸਿੰਘ ਜੀ, ਆਪ ਜੀ ਵੀ ਕਿਰਪਾ ਕਰਕੇ ਗੁਰੂ ਘਰ ਦੀ ਬਖਸ਼ਿਸ਼ ਸਰੋਪਾ ਪ੍ਰਵਾਨ ਕਰੋ। ਬੋਲੇ ਸੋ ਨਿਹਾਲ।
ਵਾਹ ਜੀ, ਵੇਖੋ ਕਿੰਨਾ ਪਿਆਰਾ ਇੱਥੇ ਸ਼ੀਸ਼ ਮਹਿਲ ਸੀ।
ਅੱਛਾ ਭਾਈ ਸਾਹਿਬ, ਇਹ ਤਕਰੀਬਨ ਕੋਈ ਮਹੀਨਾ ਵੀ ਨਹੀਂ ਹੋਇਆ ਹੈ ਡਿੱਗਿਆ, ਹੁਣ ਹੁਣ ਡਿੱਗ ਪਿਆ।
ਅੱਛਾ।
ਇਹ ਯਕਦਮ ਹੀ ਡਿੱਗਿਆ। ਗੁਰੂ ਮਹਾਰਾਜ ਨੇ ਇੰਨੀ ਕਿਰਪਾ ਕੀਤੀ ਹੈ ਕਿ ਕੋਈ ਇਹਦੇ ਨਾਲ ਕੋਈ ਜ਼ਖਮੀ ਨਹੀਂ ਹੋਇਆ। ਕੋਈ ਮਾਮੂਲੀ ਪੱਥਰ ਨਹੀਂ ਸੀ ਇਹ ਜਿਹੜਾ ਡਿੱਗਿਆ। ਜਿੰਨਾ ਚਮ ਡਿੱਗ ਰਿਹਾ ਡਿੱਗਿਆ, ਇਹ ਪੂਰਾ ਅਸਥਾਨ ਇਹ 'ਤੇ ਭਰਿਆ ਹੋਇਆ ਸੀ, ਇਸ ਤਰੀਕੇ ਨਾਲ ਡਿੱਗਿਆ। ਦੇਖੋ, ਇਹ ਕਾਫੀ ਅਰਸੇ ਤੇ ਇਸ ਤਰ੍ਹਾਂ ਦਾ ਕੋਈ ਚਾਂਸ ਨਹੀਂ ਬਣਿਆ ਕਿ ਇਹ ਡਿੱਗਣ ਵਾਲਾ ਹੈ, ਲੇਕਿਨ ਅਚਾਨਕ ਹੀ ਪਤਾ ਨਹੀਂ ਲੱਗਾ, ਪੂਰਾ ਇਹਦਾ ਮਲਬਾ ਡਿੱਗ ਪਿਆ ਤਕਰੀਬਨ ਇੱਕ ਮਹੀਨਾ ਪਹਿਲੇ।
ਇਹ ਦੇਖ ਲਓ ਤੁਸੀਂ, ਮਹਾਰਾਜਾ ਰਣਜੀਤ ਸਿੰਘ ਨੂੰ ਲਗਭਗ ਇੱਕ ਸੌ ਸੱਤਰ ਸਾਲ ਤਾਂ ਹੋ ਗਏ, ਇੱਕ ਸੌ ਅੱਸੀ ਸਾਲ।
ਭੁਪਿੰਦਰ, ਦੇਖੋ, ਸੇਮ ਇਸ ਤਰ੍ਹਾਂ ਸੀ। ਦੇਖੋ, ਕੋਈ ਇਹਦਾ ਹੁਣ ਕਹਿ ਨਹੀਂ ਸਕਦੇ ਕਿ ਇਹਦਾ ਕੋਈ ਡਿੱਗਣ ਦਾ ਕੋਈ ਚਾਂਸ ਹੈ, ਯਕਦਮ ਹੀ ਹੋਇਆ।
ਹਾਂਜੀ।
ਉਸ ਪਾਸੇ ਰੋਸ਼ਨੀ ਦਰਵਾਜ਼ਾ।
ਇਹ ਰੋਸ਼ਨੀ ਰੋਸ਼ਨੀ ਗੇਟ ਹੈ, ਰੋਸ਼ਨੀ ਦਰਵਾਜ਼ਾ, ਜਿਹੜਾ ਕਿ ਖੁੱਲ੍ਹਾ ਰਹਿੰਦਾ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਇਹ ਟੱਚ ਕਰਦਾ ਹੈ ਬਾਦਸ਼ਾਹੀ ਮਸਜਿਦ ਨੂੰ ਵੀ, ਇਹ ਟੱਚ ਕਰਦਾ ਸ਼ਾਹੀ ਕਿਲ੍ਹੇ ਨੂੰ। ਇੱਧਰੋਂ ਤਿੰਨੋਂ ਜਗ੍ਹਾ 'ਤੇ ਜਾਇਆ ਜਾ ਸਕਦਾ।
ਠੀਕ ਹੈ ਜੀ।
ਇਸ ਕਰਕੇ ਇਹ ਖੁੱਲ੍ਹਾ ਰਹਿੰਦਾ ਸੀ, ਬਾਕੀ ਗਿਆਰਾਂ ਗੇਟ ਬੰਦ ਹੋ ਜਾਂਦੇ ਸੀ ਉਹਨਾਂ ਵਕਤਾਂ 'ਚ।
ਠੀਕ ਹੈ ਜੀ।
ਸਮਾਧੀ ਮਹਾਰਾਜਾ ਖੜਕ ਸਿੰਘ,
ਖੜਕ ਸਿੰਘ।
ਇਹ ਸਮਾਧੀ ਹੈ ਖੜਕ ਸਿੰਘ।
ਹਾਂਜੀ।
ਚਿੱਤਰਕਾਰੀ ਕਿਵੇਂ ਹੋਈ ਹੈ ਦੇਖੋ, ਇਸ ਤਸਵੀਰ ਨੂੰ ਚਾਰੋਂ ਤਰਫ ਜਿੱਥੇ ਮਰਜ਼ੀ ਜਾਓ, ਇਹ ਤੁਹਾਨੂੰ ਇੱਕ ਇੱਕ ਜੈਸੀ ਨਜ਼ਰ ਆਏਗੀ ਜਿਹੜੀ ਚਿੱਤਰਕਾਰੀ ਹੋਈ ਹੈ, ਜਿਹੜੇ ਪਾਸੋਂ ਮਰਜ਼ੀ ਜਾਓ।
ਇਹ ਇਹ ਖੜਕ ਸਿੰਘ ਹੋਣਾ ਦਾ ਹੋਇਆ ਸੰਸਕਾਰ ਆ, ਹਨਾ ਜੀ? ਸੰਸਕਾਰ ਹੋਇਆ ਇੱਥੇ, ਹਾਂਜੀ।
ਜੀ,
ਠੀਕ ਹੈ। ਅੱਛਾ, ਇਹੋ ਹੀ ਮੀਨਾਕਾਰੀ ਜਿਹੜੀ ਹੈ ਦੇਖਣੀ।
ਜਿੱਥੋਂ ਮਰਜ਼ੀ ਜਾਓ, ਤੁਹਾਨੂੰ ਤਸਵੀਰ ਇੱਕੋ ਜਿਹੀ ਮਿਲ ਇੱਕੋ ਜਿਹੀ ਜੈਸੀ ਮਿਲੇਗੀ।
ਠੀਕ। ਇਹ ਨਾਨਕਸ਼ਾਹੀ ਇੱਟ ਆ, ਹਾਂਜੀ।
ਹਾਂਜੀ, ਇਹਨੂੰ ਨਾਨਕਸ਼ਾਹੀ ਇੱਟ ਕਹਿੰਦੇ ਆ, ਛੋਟੀ ਜਿਹੜੀ ਤਰਜ਼ ਦੀ ਹੈ।
ਜੀ ਜੀ। ਛੋਟੀ ਹੈ, ਹਾਂਜੀ।
ਮਤਲਬ ਜਿਹੜੀ ਤਰਜ਼ੋ ਤਾਮੀਰ ਜਿਹੜੀ ਹੈ ਉਹ ਮਹਾਰਾਜਾ ਰਣਜੀਤ ਸਿੰਘ ਦੇ ਦੌਰ 'ਚ ਹੋਈ ਹੈ, ਉਹ ਇਸ ਇੱਟ ਦੇ ਨਾਲ ਹੋਈ ਹੈ।
ਦੇਖੋ ਭੁਪਿੰਦਰ, ਚੂਨੇ ਤੋਂ ਬਗੈਰ ਇਹ ਸੋਹਣੀ ਲੱਗਦੀ ਹੈ, ਚੂਨੇ ਤੋਂ ਹਟ ਕੇ।
ਜੀ ਜੀ। ਸੋ ਇਹ ਜ਼ਾਹਰ ਹੈ ਮਹਾਰਾਜਾ ਰਣਜੀਤ ਸਿੰਘ ਆਪਣੀ ਦਰੀ ਦੇ ਉੱਪਰ ਜਦੋਂ ਜਾਂਦੇ ਸੀ, ਉਹ ਲਾਲ ਪੱਥਰ ਸਾਰਾ ਲੱਗਾ ਸੀ, ਪਰ ਆਹਿਸਤਾ ਆਹਿਸਤਾ ਆਪਣੇ ਜਿਹੜੀ ਖੂਬਸੂਰਤੀ ਹੈ ਉਹ ਖੋ ਰਿਹਾ ਹੈ।
ਇਹ ਦੇਖੋ, ਇਹਦੇ ਵਿੱਚ ਚੂਨਾ
ਹਾਂਜੀ।
ਆ ਰਹੀ ਆਵਾਜ਼
ਤੇ ਦਾਲ ਮਾਸ਼,
ਹਾਂ,
ਇੱਥੋਂ ਕਰੀਓ ਬਸ ਤੁਸੀਂ, ਆਵਾਜ਼ ਆ ਰਹੀ।
ਇਹਦੇ ਰਾਹੀਂ ਬਿਲਡਿੰਗਾਂ ਖੜੀਆਂ ਹੁੰਦੀਆਂ ਸੀ।
ਚੂਨਾ ਤੇ ਦਾਲ ਮਾਸ਼, ਉਸ ਟਾਈਮ ਮੈਂ ਦੂਸਰਾ ਭੁੱਲ ਗਿਆ ਸੀ, ਇਹ ਚੂਨਾ ਵੀ ਨਾਲ।
ਹਾਂ।
ਜਿੱਥੇ ਮਹਾਰਾਜਾ ਖੜਕ ਸਿੰਘ ਦੇ ਛੱਜਾ ਗਿਰਾਇਆ ਗਿਆ ਸੀ, ਛੱਜਾ ਇਧਰੋਂ ਗਿਰਾਇਆ ਗਿਆ ਸੀ, ਰਾਜ ਸਾਡਾ ਇਧਰੋਂ ਖਤਮ ਹੋਇਆ।
ਹਾਂਜੀ।
ਇਹ ਉਹ ਦਰਵਾਜ਼ਾ ਹੈ, ਰੋਸ਼ਨੀ ਦਰਵਾਜ਼ਾ।
ਅੱਛਾ, ਰੋਸ਼ਨੀ ਦਰਵਾਜ਼ਾ ਕਹਿੰਦੇ ਆ।
ਤੇ ਉਸ ਵਕਤ ਹਾਂ, ਕੰਵਰ ਨੌ ਨਿਹਾਲ ਸਿੰਘ ਦੇ ਉੱਤੇ ਜਦੋਂ ਹਾਥੀ ਦੀ ਸਵਾਰੀ ਕਰਦਾ ਸੀ, ਮਹਾਰਾਜਾ ਰਣਜੀਤ ਸਿੰਘ ਦੇ ਤੋਂ ਬਾਅਦ ਉਹਨੂੰ ਰਾਜ ਸੌਂਪਿਆ ਗਿਆ।
ਕੰਵਰ ਨੌ ਨਿਹਾਲ ਸਿੰਘ ਦੇ ਉੱਪਰ
ਤੇ ਉਸ ਵਕਤ ਜਦੋਂ ਇਹ ਹਾਥੀ ਤੇ ਸਵਾਰੀ ਕਰਦਾ ਸੀ ਤੇ ਉਹਦੇ ਉੱਤੇ ਡੋਗਰਿਆਂ ਨੇ ਛੱਜਾ ਗਿਰਾ ਕੇ ਉਹਨਾਂ ਨੂੰ ਮਾਰ ਦਿੱਤਾ ਸੀ।
ਮਾਰ
ਛੱਜਾ ਕੀ ਹੁੰਦਾ ਜੀ?
ਛੱਜਾ ਤੁਸੀਂ ਲਾ ਲਓਗੇ ਛੱਤ ਦਾ ਕੋਈ ਹਿੱਸਾ ਉਹਨਾਂ ਦੇ ਉੱਪਰ ਜਿਹੜਾ ਹੈ ਨਾ।
ਠੀਕ।
ਆਦਬ ਮੁਲਾਹਿਜ਼ਾ ਹੋਸ਼ਿਆਰ ਸ਼ਾਹੀ ਮਹਿਮਾਨ, ਰਾਜੇ ਮਹਾਨ ਰਾਜੇ, ਰਾਜਾ ਭੁਪਿੰਦਰ ਸਿੰਘ, ਰਾਜਾ ਹਰਜੀਤ ਸਿੰਘ ਤਸ਼ਰੀਫ ਲਾ ਰਹੇ हैं। ਖੁਸ਼ ਆਮਦੀਦ ਮਹਾਰਾਜ, ਆਦਾਬ, ਜ਼ਹਿ ਨਸੀਬ, you are free, ਖੁਸ਼ ਆਮਦੀਦ।